ਨੇ ਪਿੰਡ ਰੁੜਕੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਪਲਹੇੜੀ ਪੈਂਦਾ, ਦੋ ਸੌ ਫੁੱਟਾ ਰੋਡ ਪੈਂਦਾ, ਨਿਊ ਚੰਡੀਗੜ੍ਹ ਦਾ ਇਹ ਡਿਵੈਲਪਮੈਂਟ ਏਰੀਆ, ਪਰ ਜਿੱਥੇ ਡਿਵੈਲਪਮੈਂਟ ਹੋ ਰਹੀ ਹੈ, ਪਿੰਡਾਂ ਦੇ ਵਿੱਚ ਵਿਕਾਸ ਨਹੀਂ ਹੋ ਰਿਹਾ। ਗੱਲ ਕਰੀਏ, ਨਵੀਂ ਨਵੀਂ ਬਿਲਡਿੰਗਾਂ, ਉੱਚੀ ਉੱਚੀ ਬਿਲਡਿੰਗਾਂ ਬਣ ਰਹੀਆਂ ਨੇ, ਫਲੈਟ ਵਿਕ ਰਹੇ ਨੇ, ਕੋਠੀਆਂ ਵਿਕ ਰਹੀਆਂ ਡਿਵੈਲਪਮੈਂਟ ਦੇ ਨਾਂ ਨੂੰ, ਪਰ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਹੈ ਅਧੂਰਾ ਹੈ। ਪਿੰਡ ਦੇ ਅੱਜ ਦੂਜੀਆਂ ਪਾਰਟੀਆਂ ਜਿੱਥੇ ਧਰਨੇ ਲਗਾ ਰਹੇ ਨੇ ਤੇ ਕਾਂਗਰਸ ਪਾਰਟੀ ਵੱਲੋਂ ਅੱਜ ਰੋਸ ਮੁਜ਼ਾਹਰਾ ਜਿਹੜਾ ਇਸ ਪਿੰਡ ਦੇ ਵਿੱਚ ਰੁੜਕੀ ਦੇ ਵਿੱਚ ਕੀਤਾ ਗਿਆ ਪੁਲੀ ਦੇ ਨੇੜੇ। ਵਿਜੇ ਕੁਮਾਰ ਟਿੰਕੂ ਸ਼ਰਮਾ ਹੋਣੀ ਵਿਸ਼ੇਸ਼ ਤੌਰ ਤੇ ਇਸ ਪੁਲ ਦੇ ਵਿੱਚ ਪਹੁੰਚੇ ਨੇ, ਪਿੰਡ ਪਿੰਡ ਵਾਲੇ ਨਾਲ ਗੱਲਬਾਤ ਕੀਤੀ ਹੈ, ਗੱਲਬਾਤ ਕਰਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਹਲਕਾ ਐਮਐਲਏ ਬੀਬੀ ਅਨਮੋਲ ਗਗਨਮਾਨ ਮੁਰਦਾਬਾਦ, ਮੁਰਦਾਬਾਦ।
ਤੁਸੀਂ ਮੇਰੇ ਨਾਲ ਚੱਲੋ ਸਾਰੇ ਹਲਕੇ 'ਚ। ਇਹੋ ਜਿਹੇ ਤਾਂ ਕਈ ਜਗ੍ਹਾ ਪੁਲ ਟੁੱਟੇ ਹੋਏ ਆ, ਠੀਕ ਹੈ। ਇਹ ਸਰਕਾਰ ਦਾ ਕੰਮ ਹੈ, ਜੇ ਕਰਦੀ ਹੈ ਪੁਲ ਤਾਂ ਕਰੇ ਨਾ ਜੀ ਚਾਲੂ। ਕੋਈ ਬੱਚੇ ਦਾ, ਤੁਸੀਂ ਇਹਦੇ ਉੱਪਰ ਦੀ ਪਾਣੀ ਜਾਂਦਾ ਸੀ, ਪਾਣੀ ਜਾ ਕੇ ਕਿਸੇ ਬੱਚੇ ਦਾ ਕੋਈ ਸੱਟ ਫੇਟ ਲੱਗ ਜਾਵੇ ਤਾਂ ਹੋਵੇ। ਤੁਸੀਂ ਸਾਰੇ ਹਲਕੇ ਜਾ ਕੇ ਦੇਖ ਲਓ, ਸੜਕਾਂ ਟੁੱਟੀਆਂ ਹੋਈਆਂ, ਕਿਹੜੀ ਸੜਕ ਦਾ ਕੰਮ ਚੱਲ ਰਿਹਾ ਸਾਨੂੰ?
ਤਸਵੀਰਾਂ ਦਿਖਾਈ ਜਾਣ ਪਿੰਡ ਰੁੜਕੀ ਅਤੇ ਪਲਹੇੜੀ ਦੇ ਵਿਚਕਾਰ ਦੀਆਂ ਦਿਖਾ ਰਹੀਆਂ, ਜਿੱਥੇ ਇੱਕ ਪੁਲ ਬਣਿਆ ਹੋਇਆ ਬੜੇ ਲੰਬੇ ਸਮੇਂ ਤੋਂ। ਕਹਿੰਦੇ ਜੀ ਖਸਤਾ ਹਾਲਤ ਇੰਨੀ ਹੋ ਚੁੱਕੀ ਹੈ, ਲੋਕ ਆਪ ਮਿੱਟੀ ਪਾ ਕੇ ਇਸ ਰੋਡ ਦੇ ਉੱਪਰੋਂ ਲੰਘਦੇ ਨੇ ਕਿਤੇ ਨਾ ਕਿਤੇ।
ਸਾਨੂੰ ਅਸੀਂ ਤਾਂ ਹੁਣ ਵੀ ਇਹਨਾਂ ਨੂੰ ਕਹਿੰਦੇ ਹਾਂ, ਡੇਢ ਸਾਲ ਜਿਹੜਾ ਸਵਾ ਸਾਲ ਰਹਿੰਦਾ ਉਹ ਸੇਵਾ ਕਰ ਲਓ ਤੁਸੀਂ ਜਿਹੜੀ ਪਬਲਿਕ ਦੀ ਕਰਨੀ ਹੈ। ਬਥੇਰਾ ਝੂਠ ਬੋਲ ਲਿਆ, ਬਹੁਤ ਝੂਠ ਤੂਫਾਨ ਬੋਲ ਲਿਆ, ਕਿਤੇ ਗੱਲ ਸੱਚਾਈ ਮਾੜੀ ਮੋਟੀ ਦਸ ਵੀਹ ਪਰਸੈਂਟ ਕਰਕੇ ਦਿਖਾ ਦਿਓ। ਉਹ ਦੱਸ ਦੇਣ ਜੀ ਸ਼੍ਰੀਮਾਨ ਜੀ, ਇੱਥੇ ਦੀ ਵਜ਼ੀਰ ਸੀ, ਜਦ ਤੋਂ ਜਿੱਤੀ ਹੈ, ਜਦ ਤੋਂ ਇਲੈਕਸ਼ਨ ਹੋਇਆ ਵਜ਼ੀਰ ਰਹੀ ਹੈ। ਹੁਣ ਠੀਕ ਹੈ ਵੀ ਦੋ ਮਹੀਨੇ ਦੇ ਉਹਨੇ ਰਿਜ਼ਾਈਨ ਦੇ ਦਿੱਤਾ। ਸੋ ਉਹਨੇ
ਜਦ ਪਿੰਡਾਂ ਦੇ ਵਿੱਚ ਮੈਡਮ ਉਹਨਾਂ ਨੂੰ ਬਹੁਤ ਪਿਆਰ ਮਿਲਿਆ ਸੀਗਾ, ਜਿਸ ਤਰ੍ਹਾਂ ਖਬਰਾਂ ਆਉਂਦੀ ਸੀਗੀਆਂ ਵੀ ਲੋਕ ਲੇਡੀਜ਼ ਹੋਣ, ਭੈਣਾਂ ਹੋਣ, ਜੱਫੀਆਂ ਪਾ ਕੇ ਮਿਲਦੇ ਸੀ, ਕਿਤੇ ਨਾ ਕਿਤੇ ਬਹੁਤ ਪਿਆਰ ਮਿਲਿਆ ਸੀ। ਕਿਤੇ ਨਾ ਕਿਤੇ ਇੱਕ ਉਮੀਦ ਸੀਗੀ ਲੋਕਾਂ ਨੂੰ ਵੀ ਸ਼ਾਇਦ ਨਵੀਂ ਪਾਰਟੀ ਆਈ ਹੈ ਵੀ ਇੱਕ ਸਾਡਾ ਸਵਾਰ ਹੋਊਗੀ ਹਲਕੇ ਦਾ ਕਿਤੇ ਨਾ ਕਿਤੇ।
ਭੈਣਾਂ ਜੱਫੀ ਪਾਉਂਦੀਆਂ ਵੀ ਹਜ਼ਾਰ ਰੁਪਇਆ ਆਊਗਾ ਮਹੀਨੇ ਦਾ। ਬੜੀ ਮਾੜੀ ਗੱਲ ਆ, ਦੇਖੋ ਤੁਸੀਂ ਤੁਹਾਡੇ ਸਾਹਮਣੇ ਆ, ਪਾਣੀ ਦਵਾਈਆਂ ਵਾਲਾ ਗੰਦਾ ਪਾਣੀ ਆ, ਇਹਦੇ ਨਾਲ ਤਾਂ ਵੈਸੇ ਵੀ ਬਿਮਾਰੀਆਂ ਫੈਲਦੀਆਂ।
ਪਰ ਕਰਨਾ ਚਾਹੋਗੇ?
ਅਸੀਂ ਜ਼ਰੂਰ ਵਾਅਦਾ ਕਰਦੇ ਹਾਂ, ਸਾਡੀ ਸਰਕਾਰ ਆਈ ਪਹਿਲ ਦੇ ਆਧਾਰ ਤੇ ਅਸੀਂ ਆਪਦੇ ਕੰਮ ਕਰਾਵਾਂਗੇ। ਇਸ ਪਿੰਡਾਂ ਨੂੰ ਕਿਸੇ ਪਾਸੇ ਤੋਂ ਰਾਹ ਨਹੀਂ ਹੈ। ਬੱਚਿਆਂ ਨੇ ਸਕੂਲ ਵੀ ਜਾਣਾ, ਬੱਸਾਂ ਵੀ ਆਉਂਦੀਆਂ ਬੱਚਿਆਂ ਨੂੰ ਲੈਣ ਵਾਸਤੇ, ਕਾਰੋਬਾਰ ਵਾਸਤੇ ਵੀ ਜਾਣਾ। ਬੜੀ ਮੰਦਭਾਗੀ ਗੱਲ ਹੈ ਵੀ ਸਰਕਾਰ ਇਹ ਕੰਮਾਂ ਵੱਲ ਧਿਆਨ ਨਹੀਂ ਦਿੰਦੀ।
ਹਲਕਾ ਤੇ ਨਹੀਂ
ਆਪਣੀ ਪਾਰਟੀ ਵੱਲੋਂ ਨਾਲ ਖੜੇ ਆ, ਚਾਹੇ ਸਾਡੇ ਸਟੇਟ ਪ੍ਰੈਜ਼ੀਡੈਂਟ ਸਾਹਿਬ ਹੋਣ, ਚਾਹੇ ਸਾਡੇ ਬਲਾਕ ਦੇ ਪ੍ਰਧਾਨ ਹੋਣ। ਆ ਦੋਏ ਬਲਾਕ ਪੈਂਦੇ ਆ ਮੇਰੇ ਇਸ ਹਲਕੇ 'ਚ, ਦੋਏ ਪ੍ਰਧਾਨ ਨਾਲ ਹੈ। ਬੀਸੀ ਸੈੱਲ ਦਾ ਚੇਅਰਮੈਨ ਹੈ ਜ਼ਿਲ੍ਹੇ ਦਾ, ਉਹ ਨਾਲ ਹੈ। ਸੋ ਕਹਿਣ ਦਾ ਸਮੁੱਚੀ ਨਾਲ ਹੈ, ਲੋਕ ਨਾਲ ਹੈ, ਸਾਡੀ ਹਮਦਰਦੀ ਹੈ। ਕਾਂਗਰਸ ਪਾਰਟੀ ਦਾ ਹਮੇਸ਼ਾ ਹਮਦਰਦੀ ਹਮਦਰਦੀ ਰਹੀ ਹੈ, ਨਾਲ ਜਿੱਤੀ ਹੈ। ਇਹ ਪਬਲਿਕ ਨੇ ਵੋਟਾਂ ਪਾਈਆਂ, ਉਹਦਾ ਫਰਜ਼ ਹੈ ਕੰਮ।